ਸਹਿਯੋਗ ਮਿਲਿਆ। ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ, ਮੈਂ ਕਹੂੰਗਾ ਪੰਜਾਬ, ਹਰਿਆਣਾ, ਜੰਮੂ, ਰਾਜਸਥਾਨ, ਇਹ ਸਾਰੇ ਏਰੀਏ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ, ਚਾਹੇ ਉਹ ਸਿੱਧਾ ਕਾਰਟਲ ਨਾਲ ਰਿਲੇਟਡ ਜਦੋਂ ਕੰਸਾਈਨਮੈਂਟ ਚੁੱਕਣ ਵਾਲੇ ਰਿਸੀਵਰ ਸੀਗੇ, ਚਾਹੇ ਹਵਾਲਾ ਆਪਰੇਟਰਸ ਨੇ। ਇਹਦੇ 'ਚ ਜੇ ਆਪਾਂ ਡਿਟੇਲ 'ਚ ਜਾਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ, ਫਿਰ ਜਸ਼ਨਪ੍ਰੀਤ, ਗਗਨਦੀਪ, ਉਸ ਤੋਂ ਬਾਅਦ ਰਾਜੀਵ ਪੰਜਗੋਤਰਾ, ਇਹ ਅਰਨੀਆ J&K ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ। ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉੱਥੇ ਲੋਕਲ। ਉਸ ਤੋਂ ਇਲਾਵਾ ਸੋਮਨਾਥ, ਇਹ ਆਰਐਸਪੁਰੇ J&K ਦਾ ਰਹਿਣ ਵਾਲਾ। ਇਹਦੇ ਤੇ ਪ੍ਰੀਵੀਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ, ਇਹ ਹੈਗੀ ਹੈ 4 ਕਿਲੋ ਹੈਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅੰਮ੍ਰਿਤਸਰ ਦੇ ਵਿੱਚ 2014 ਚ ਸੋਮਨਾਥ ਤੇ। ਇਸ ਤੋਂ ਇਲਾਵਾ ਪੁਰਸ਼ੋਤਮ ਸਿੰਘ ਏਲੀਅਸ ਕਾਲਾ, ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ। 32 ਕਿਲੋ RDX, ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਏ ਸੀ ਪਹਾੜਗੰਜ, ਉਸ ਵਾਂਟਡ ਹੈ, ਟਰੱਕ ਡਰਾਈਵਰ ਦਾ ਕੰਮ ਕਰਦਾ ਹੈ। ਕੁਲਵਿੰਦਰ ਸਿੰਘ, ਇਹ ਮੂਲੇ ਚੱਕ ਦਾ, PS gate Hakima, ਇਹ ਤੋਂ 200 ਗ੍ਰਾਮ ਹੋਰ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ, 8ਵੀਂ ਪਾਸ ਹੈ, ਘਰ ਦਾ ਘਰੇਲੂ ਕੰਮ ਕਰਦੀ ਹੈ, ਇਹ ਵੀ ਆਰਐਸਪੁਰਾ J&K ਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ। ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਰਟਲ ਮੈਂ ਇਹਨੂੰ ਕਹਿ ਸਕਦਾ, ਜੋ ਪਾਕਿਸਤਾਨ ਬੇਸਡ ਇਹ ਜਿਹੜਾ ਸਮਗਲਰ ਹੈਗਾ ਤਨਵੀਰ ਸ਼ਾਹ, ਕਾਫੀ ਸਮੇਂ ਤੋਂ ਚਲਾ ਰਿਹਾ ਔਰ ਸਾਡੇ ਕੋਲ ਬੜੀ ਡਿਟੇਲ 'ਚ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰ ਦੇ ਉੱਤੇ ਔਰ ਈਵਨ ਵੀਡੀਓਗ੍ਰਾਫ ਜਿਹੜੀ ਇਹਨਾਂ ਨੇ ਵੀਡੀਓਜ਼ ਭੇਜੀਆਂ ਹੈ, ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ, ਜਿਹਦੇ ਨਾਲ ਕਿ ਕੰਸਾਈਨਮੈਂਟਸ ਕਿੱਦਾਂ ਲੁਕਾਈਆਂ, ਕਿੱਥੋਂ ਚੁੱਕਣੀਆਂ। ਔਰ ਮੇਨ ਜਿਹੜੀ ਇਹਦੇ 'ਚ ਇੰਪੋਰਟੈਂਟ ਗੱਲ ਹੈ, ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ 'ਚ ਰੱਖੇ ਹੋਏ ਸੀ, ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ। ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਲਾਨੀ ਜਗ੍ਹਾ ਪਹੁੰਚੋ, ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕੰਸਾਈਨਮੈਂਟ ਪਈ ਹੈ, ਉਹਨੂੰ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਹੈ, ਸਿਰਫ ਉਨੀ ਕੁ ਫੋਟੋ ਵਿਦਆਊਟ ਫੇਸ ਭੇਜੀ ਜਾਂਦੀ ਸੀ ਵੀ ਇਸ ਕੁਰੀਅਰ ਦਾ ਬੰਦਾ ਤੁਹਾਨੂੰ ਆ ਕੇ ਦੇਗਾ ਚੀਜ਼ ਇਹ। ਸੋ ਉਹਦੇ ਨਾਲ ਇਹ ਕਦੇ ਵੀ ਬੇਸਿਕਲੀ ਆਪਸ 'ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ।